ਕਈ ਵਾਰੀ ਜ਼ਿੰਦਗੀ ਦਾ ਲੰਬਾ ਤਜਰਬਾ ਇੱਕ ਮਿੰਟ ਵਿੱਚ ਬਦਲਣ 'ਚ ਦੇਰ ਨਹੀਂ ਲੱਗਦੀ। ਪਿਛਲੇ ਹਫ਼ਤੇ ਮੈਂ ਬਠਿੰਡੇ ਤੋਂ ਲੁਧਿਆਣਾ ਪਾਪਾ ਨੂੰ ਮਿਲਣ ਲਈ ਜਾ ਰਹੀ ਸੀ। ਮੰਮੀ ਦੀ ਮੌਤ ਤੋਂ ਮਗਰੋਂ 2 ਸਾਲ ਹੋ ਗਏ ਸਨ। ਅਸੀਂ ਤਿੰਨੇ ਭੈਣਾਂ ਹਰ ਹਫ਼ਤੇ ਪਾਪਾ ਨੂੰ ਮਿਲਣ ਜਾਂਦੀਆਂ ਸੀ। ਉਹਨਾਂ ਨੂੰ ਬਥੇਰਾ ਕਹੀਦਾ ਸੀ ਕਿ ਸਾਡੇ ਕੋਲ ਆ ਕੇ ਰਹੋ, ਪਰ ਪੁਰਾਣੀ ਬਜ਼ੁਰਗ ਸੋਚ, ਉਹ ਕਹਿੰਦੇ ਸਨ, "ਬੇਟਾ, ਕੁੜੀਆਂ ਦੇ ਘਰ ਦਾ ਪਾਣੀ ਨਹੀਂ ਪੀਂਦੇ।" ਖੈਰ ਚੱਲੋ, ਮੈਂ ਬੱਸ ਵਿੱਚ ਚੜ੍ਹੀ ਤਾਂ ਦੇਖਿਆ ਸਾਰੀਆਂ ਸੀਟਾਂ 'ਤੇ ਸਵਾਰੀਆਂ ਬੈਠੀਆਂ ਸਨ। ਸੋਚਣ ਲੱਗੀ, ਉਤਰ ਜਾਵਾਂ, ਅਗਲੀ ਬੱਸ 'ਤੇ ਚਲੀ ਜਾਵਾਂਗੀ, ਲੰਬਾ ਸਫ਼ਰ ਹੈ ਨਾ, ਖੜ੍ਹ ਕੇ ਤੈਅ ਨਹੀਂ ਹੋਣਾ। ਅਜੇ ਉਤਰਨ ਲਈ ਬਾਰੀ ਵੱਲ ਮੂੰਹ ਕਰਿਆ ਹੀ ਸੀ ਕਿ ਪਿੱਛੇ ਤੋਂ ਆਈ ਆਵਾਜ਼, "ਵੱਡੀ ਭੈਣ, ਇੱਥੇ ਬੈਠ ਜਾਓ।" ਪਿੱਛੇ ਮੁੜ ਕੇ ਦੇਖਿਆ, ਪੋਚਵੀਂ ਪੱਗ ਬੰਨ੍ਹੀ ਸੋਹਣਾ ਨੌਜਵਾਨ ਪੁਲਿਸ ਦੀ ਵਰਦੀ ਪਾਈ ਖੜ੍ਹਾ ਸੀ। ਉਸ ਦੇ ਇਹਨਾਂ ਲਫ਼ਜ਼ਾਂ ਨੇ ਕੀਲ ਲਿਆ। ਅੱਜ ਕੱਲ੍ਹ ਹਰ ਕੋਈ ਮੁੰਡਾ ਕਿਸੇ ਕੁੜੀ ਨੂੰ ਭੈਣ ਬਣਾ ਕੇ ਰਾਜ਼ੀ ਨਹੀਂ, ਉੱਤੋਂ ਪੁਲਿਸ ਦੀ ਵਰਦੀ। ਕਿੱਦਾਂ ਗਾਲ੍ਹ ਕੱਢਣ ਵੇਲੇ ਸੋਚਦੇ ਨਹੀਂ ਕਿ ਸਾਨੂੰ ਕੋਈ ਧੀ ਭੈਣ ਸੁਣ ਰਹੀ ਹੈ। ਕਾਸ਼ ਮੈਂ ਸੱਚਮੁੱਚ ਇਸ ਦੀ ਭੈਣ ਹੁੰਦੀ, ਸੋਚਦੀ ਅਤੀਤ ਦੀਆਂ ਯਾਦਾਂ ਵਿੱਚ ਗੁਆਚ ਗਈ। ਵੀਰਾ ਮੈਥੋਂ 4 ਸਾਲ ਵੱਡਾ ਸੀ, ਪੁਲਿਸ ਵਿੱਚ ਭਰਤੀ ਹੋਇਆ। ਮਾਂ ਨੂੰ ਕਿੰਨਾ ਚਾਅ ਚੜ੍ਹਿਆ ਸੀ। ਮੈਨੂੰ ਵੀ ਜਦ ਹੋਸਟਲ ਮਿਲਣ ਜਾਂਦਾ ਤਾਂ ਸਹੇਲੀਆਂ ਨੂੰ ਮਾਣ ਨਾਲ ਦੱਸਦੀ, "ਮੇਰਾ ਵੀਰ ਐ, ਇਹ ਪੁਲਿਸ 'ਚ ਲੱਗਿਆ। ਵੀਰੇ ਦਾ ਵਿਆਹ ਹੋ ਗਿਆ। ਤੂੰ ਤੂੰ ਮੈਂ ਮੈਂ ਤਾਂ ਵਿਆਹ ਤੋਂ ਪਹਿਲਾਂ ਹੀ ਚੱਲਦੀ ਸੀ, ਵਿਆਹ ਤੋਂ ਬਾਅਦ ਜ਼ਿਆਦਾ ਵਧ ਗਈ। ਵੀਰੇ ਨੂੰ ਪਾਪਾ ਨੇ ਕਹਿਣਾ, "ਕਾਕਾ, ਤੇਰੀ ਤਨਖਾਹ 'ਚੋਂ ਘਰ ਹੀ ਕੁਛ ਦੇ ਦਿਆ ਕਰ, ਤੇਰੀਆਂ ਭੈਣਾਂ ਨੂੰ ਵਿਆਹੁਣ ਵਾਲੀਆਂ ਨੇ।" ਪਰ ਵੀਰੇ 'ਤੇ ਕੋਈ ਅਸਰ ਨਾ ਹੁੰਦਾ। ਵੀਰੇ ਨੇ ਰਾਤ ਨੂੰ ਸ਼ਰਾਬ ਨਾਲ ਰੱਜ ਕੇ ਲੇਟ ਆਉਣਾ ਤੇ ਸਵੇਰੇ ਪਾਪਾ ਦੇ ਡਿਊਟੀ ਜਾਣ ਤੋਂ ਬਾਅਦ ਉੱਠਣਾ। ਪਾਪਾ ਖੇਤੀਬਾੜੀ ਬੈਂਕ ਵਿੱਚ ਡਰਾਈਵਰ ਸਨ। ਕਰਦੇ ਕਰਾਉਂਦੇ ਗੱਲ ਅੱਡ ਹੋਣ 'ਤੇ ਆ ਗਈ। ਪਾਪਾ ਤੇ ਵੀਰਾ ਅੱਡ ਹੋ ਗਏ। ਮਾਂ ਅੱਜ ਕਿੰਨਾ ਰੋਈ। ਕੱਲਾ ਕੱਲਾ ਪੁੱਤ ਜਦੋਂ ਅੱਡ ਹੋ ਜਾਵੇ ਤਾਂ ਮਾਂ ਪਿਓ 'ਤੇ ਕੀ ਬੀਤਦੀ ਹੈ, ਉਹਨਾਂ ਦਾ ਦੁੱਖ ਕੋਈ ਨਹੀਂ ਜਾਣ ਸਕਦਾ। ਟਾਈਮ ਪਾ ਕੇ ਸਾਡਾ ਦੋਹਾਂ ਭੈਣਾਂ ਦਾ ਵਿਆਹ ਹੋ ਗਿਆ। ਸਮਾਂ ਆਪਣੀ ਚਾਲੇ ਚੱਲਦਾ ਰਿਹਾ। ਮਾੜਾ ਦੌਰ ਕਾਰਨ ਕਰੋਨਾ ਦਾ ਆਇਆ। ਹਰ ਘਰ ਸੱਥਰ ਵਿਛਣ ਲੱਗੇ। ਸਰਕਾਰ ਵੱਲੋਂ ਹਰ ਇੱਕ ਨੂੰ ਵੈਕਸੀਨ ਜ਼ਰੂਰੀ ਕਰ ਦਿੱਤੀ। ਮੇਰੇ ਪਤੀ ਨੂੰ ਕਰੋਨਾ ਹੋ ਗਿਆ। ਮੇਰੇ ਬੱਚਿਆਂ ਦੀ ਤੇ ਮੇਰੀ ਮਿਹਨਤ ਸਦਕਾ ਮੇਰੇ ਪਤੀ ਠੀਕ ਹੋ ਗਏ। ਮੈਂ ਵੈਕਸੀਨ ਲਵਾਈ, ਮੈਨੂੰ ਬੁਖਾਰ ਹੋ ਗਿਆ। ਉੱਧਰ ਮਾਂ ਤੇ ਪਾਪਾ ਨੇ ਵੈਕਸੀਨ ਲਵਾਈ।
ਪਾਪਾ ਨੂੰ ਤਾਂ ਇਕੱਲੇ ਬੁਖਾਰ ਨਾਲ ਹੀ ਚੱਲ ਗਿਆ, ਪਰ ਮਾਂ ਵੈਕਸੀਨ ਨੂੰ ਝੱਲ ਨਾ ਸਕੀ। ਹਸਪਤਾਲ ਭਰਤੀ ਕਰਾਉਣਾ ਪਿਆ। ਛੋਟੀ ਭੈਣ ਮਾਂ ਕੋਲ ਹਸਪਤਾਲ ਗਈ। ਮੈਂ ਬੁਖਾਰ ਕਰਕੇ ਨਹੀਂ ਜਾ ਸਕੀ। ਵੀਰੇ ਨੂੰ ਫੋਨ ਕਰੇ, ਉਸ 'ਤੇ ਕੋਈ ਅਸਰ ਨਾ ਹੋਇਆ। ਮਾਂ ਨੂੰ 3 ਦਿਨ ਹਸਪਤਾਲ ਰੱਖਿਆ, ਪਰ ਮਾਂ ਰੱਬ ਨੂੰ ਪਿਆਰੀ ਹੋ ਗਈ। ਸੰਸਕਾਰ ਲਈ 1 ਵਜੇ ਐਂਬੂਲੈਂਸ ਮਾਂ ਨੂੰ ਲੈ ਕੇ ਸ਼ਮਸ਼ਾਨ ਘਾਟ ਪਹੁੰਚ ਗਈ। ਵੀਰੇ ਨੂੰ ਫੋਨ ਕੀਤਾ, ਉਡੀਕਦੇ ਰਹੇ, ਵੀਰਾ 4 ਵਜੇ ਤੱਕ ਆਇਆ। ਆ ਕੇ ਵੀ ਮਰੀ ਮਾਂ ਨੂੰ ਖਿੱਚੀ ਜਾਵੇ। ਸਾਰਿਆਂ ਨੇ ਸਮਝਾ ਬੁਝਾ ਕੇ ਸੰਸਕਾਰ ਕਰਵਾ ਦਿੱਤਾ। ਅੱਜ ਮਰੀ ਮਾਂ ਨੂੰ 2 ਸਾਲ ਹੋ ਗਏ। ਪਾਪਾ ਆਪੇ ਰੋਟੀ ਬਣਾ ਕੇ ਖਾਂਦੇ ਹਨ, ਪਰ ਵੀਰੇ ਨੂੰ ਕੋਈ ਫਰਕ ਨਹੀਂ ਪੈਂਦਾ। ਸੋਚਾਂ 'ਚ ਡੁੱਬੀ ਹੋਈ ਕਦੋਂ ਲੁਧਿਆਣੇ ਪਹੁੰਚ ਗਈ, ਪਤਾ ਹੀ ਨਹੀਂ ਲੱਗਿਆ। ਪੂਰੇ ਸਫ਼ਰ 'ਚ ਕਈ ਵਾਰੀ ਅੱਖਾਂ ਭਰੀਆਂ ਵੀ ਤੇ ਪੂੰਝੀਆਂ ਵੀ। ਉਹ ਜਿਉਣ ਜੋਗਾ। ਕਿਹੜੇ ਅੱਡੇ 'ਤੇ ਉਤਰਿਆ, ਪਤਾ ਹੀ ਨਹੀਂ ਲੱਗਾ। ਉਹਦਾ ਚਿਹਰਾ ਯਾਦ ਕਰਕੇ ਰੱਬ ਅੱਗੇ ਮੂੰਹੋਂ ਇਹੀ ਅਰਦਾਸ ਨਿਕਲਦੀ ਹੈ, ਰੱਬਾ ਉਸਨੂੰ ਲੰਬੀ ਉਮਰ ਦੇਵੀਂ। ਕਿੰਨੀ ਕਰਮਾਂ ਵਾਲੀ ਹੈ ਉਹ ਮਾਂ ਜਿਸ ਦੀ ਕੁੱਖੋਂ ਇਸ ਨੇ ਜਨਮ ਲਿਆ। ਕਿੰਨੀ ਕਰਮਾਂ ਵਾਲੀ ਹੈ ਉਸਦੀ ਭੈਣ ਜਿਹਦਾ ਇਹ ਭਾਈ ਹੈ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਸਾਡੀ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ।